ਹੈਲੋ ਜੀ, ਗੁੱਡ ਮਾਰਨਿੰਗ। ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ YouTube channel Punjabi tadka ਦੇ ਉੱਤੇ। ਤੇ ਆਪਾਂ ਆ ਕੇ ਦੁਕਾਨ ਕਰ ਲਈ ਜੀ ਓਪਨ, ਬੈਠ ਗਏ ਆਪਣੀ ਜਗ੍ਹਾ ਦੇ ਉੱਤੇ ਤੇ ਕਰਦੇ ਹਾਂ ਹੁਣ ਨਵਾਂ ਬਲੌਗ ਅੱਜ ਦਾ ਸ਼ੁਰੂ। ਤੇ ਉਮੀਦ ਹੈ ਤੁਹਾਨੂੰ ਕੱਲ੍ਹ ਦਾ ਬਲੌਗ ਪਸੰਦ ਆਇਆ ਹੋਊਗਾ। ਇਸੇ ਉਮੀਦ ਨਾਲ ਨਵਾਂ ਬਲੌਗ ਲੈ ਕੇ ਫੇਰ ਹਾਜ਼ਰ ਹਾਂ ਤੇ ਮਿਲਦੇ ਹਾਂ ਜੀ ਬਾਕੀ ਦਿਨੇ। ਆਪਾਂ ਅੱਜ ਕੀ ਕਰਨਾ, ਕਿੱਧਰ ਨੂੰ ਜਾਣਾ, ਤੇ ਮਿਲਦੇ ਹਾਂ ਜੀ ਦਿਨੇ। ਲਓ ਜੀ, ਹੁਣ ਜਾਂਦੇ ਹਾਂ ਸ਼ੇਰਪੁਰ ਨੂੰ, ਕੰਮ ਤੀ ਥੋੜ੍ਹਾ ਜ਼ਰੂਰੀ, ਤੇ ਜਾਂਦੇ ਹਾਂ, ਤੁਰਦੇ ਹਾਂ ਸ਼ੇਰਪੁਰ ਨੂੰ। ਹੁਣ ਧੁੱਪ ਤੋਂ ਪਹਿਲਾਂ ਪਹਿਲਾਂ ਜਿਹੜਾ ਵਾਪਸ ਆ ਜਾਈਏ, ਦੁਪਹਿਰਾ ਨਾ ਹੋਵੇ। ਤੇ ਮਿਲਦੇ ਹਾਂ ਜੀ ਘਰੇ ਆ ਕੇ, ਸੌਰੀ ਸ਼ੇਰਪੁਰ ਜਾ ਕੇ। ਲਓ ਜੀ, ਅਸੀਂ ਪਹੁੰਚ ਗਏ ਸ਼ੇਰਪੁਰ। ਪਹਿਲਾਂ ਅਸੀਂ ਰੰਗਾਉਣੀਆਂ ਨੇ ਚੁੰਨੀਆਂ ਤੇ ਫਿਰ ਕੁਛ ਲੈਣਾ ਸਮਾਨ ਥੋੜ੍ਹਾ ਜਿਹਾ। ਲਓ ਜੀ, ਸ਼ੇਰਪੁਰ ਤੋਂ ਆ ਕੇ ਆਪਾਂ ਕੀਤਾ ਦੋ ਘੰਟੇ ਆਰਾਮ, ਕਿਉਂਕਿ ਹੁਣ ਗਰਮੀ ਬਹੁਤ ਜ਼ਿਆਦਾ ਹੈਗੀ, ਧੁੱਪ ਬਹੁਤ ਜ਼ਿਆਦਾ ਹੁੰਦੀ ਹੈ, ਲੋ ਚੱਲਦੀ ਹੈ ਗਰਮ, ਤਾਂ ਕਰਕੇ ਬਾਹਰ ਜਾਂਦੇ ਹਾਂ ਤਾਂ ਬਹੁਤ ਬੁਰੀ ਹਾਲਤ ਹੋ ਜਾਂਦੀ ਹੈ। ਅਤੇ ਆ ਕੇ ਆਪਾਂ ਘੰਟਾ ਦੋ ਘੰਟੇ ਆਰਾਮ ਕੀਤਾ ਅਤੇ ਹੁਣ ਆਪਾਂ ਦੁਕਾਨ ਕਰ ਲਈ ਫੇਰ ਓਪਨ। ਹੁਣ ਆਪਾਂ ਦੁਕਾਨ ਦੇ ਵਿੱਚ ਹੀ ਬੈਠਾਂਗੇ ਸ਼ਾਮ ਤੱਕ। ਅਤੇ ਬਾਕੀ ਤੁਸੀਂ ਆਹ ਦੇਖ ਸਕਦੇ ਹੋ ਜੀ, ਮੈਂ ਪਹਿਲਾਂ ਵੀ ਹੱਥ ਲਾ ਕੇ ਦੇਖਿਆ, ਦੇਖੋ ਇਹ ਸਪਰਸ ਦੇ ਕੰਮ ਨੇ, ਚੌੜ ਕਰਦੇ ਨੇ, ਨਹੁੰ ਮਾਰੇ ਮੇਰੇ, ਬਹੁਤ ਚੌੜ ਕਰਦੇ ਮੇਰੇ ਨਾਲ, ਬਹੁਤ ਘੁਲਦਾ ਹੈਗਾ ਅਤੇ ਹਮੇਸ਼ਾ ਮਸਤੀ ਕਰਦਾ ਰਹਿੰਦਾ। ਅਤੇ ਹੁਣ ਆਪਾਂ ਕਰਦੇ ਹਾਂ ਜੀ ਅੱਜ ਦੇ ਕੱਲ੍ਹ ਵਾਲੇ ਬਲੌਗ 'ਤੇ ਜਿਨ੍ਹਾਂ ਨੇ ਕਮੈਂਟ ਕੀਤੇ ਨੇ ਉਹਨਾਂ ਦੇ ਨਾਮ ਅਨਾਉਂਸ। ਅਤੇ ਸਭ ਤੋਂ ਪਹਿਲਾਂ ਕਮੈਂਟ ਆਇਆ ਜੀ ਰੁਪਿੰਦਰ ਢਿੱਲੋਂ, ਬਹੁਤ ਸੋਹਣਾ ਹਾਸੀ ਵਾਲਾ ਕਮੈਂਟ ਕੀਤਾ ਉਹਨਾਂ ਨੇ ਅਤੇ ਵਧੀਆ ਲੱਗਿਆ। ਇੱਦਾਂ ਹੀ ਕਮੈਂਟ ਕਰਦੇ ਰਹੋ ਅਤੇ ਨਾਲ ਜੁੜੇ ਰਹੋ। ਬਹੁਤ ਬਹੁਤ ਧੰਨਵਾਦ ਕਮੈਂਟ ਕਰਨ ਲਈ। ਅਤੇ ਇੱਦਾਂ ਹੀ ਫਨੀ ਫਨੀ ਕਮੈਂਟ ਵਧੀਆ ਵਧੀਆ ਕਰਦੇ ਰਹੋ, ਹਾਸੀ ਮਜ਼ਾਕ ਵੀ ਜ਼ਰੂਰੀ ਹੈ ਜ਼ਿੰਦਗੀ ਦੇ ਵਿੱਚ। ਅਤੇ ਤੁਸੀਂ ਡੀ ਪੀ ਵੀ ਦੇਖ ਲਈ ਅਤੇ ਸਕਰੀਨਸ਼ਾਟ ਵੀ ਦੇਖ ਲਿਆ। ਅਤੇ ਅਗਲਾ ਕਮੈਂਟ ਆਪਾਂ ਨੂੰ ਆਏਗਾ ਜੀ ਗਰੇਵਾਲ ਪੰਜਾਬੀ ਟਰੈਵਲ। ਇਹ ਵੀ ਵੀਰਾ ਹਰ ਰੋਜ਼ ਆਪਾਂ ਨੂੰ ਕਮੈਂਟ ਕਰਦਾ ਅਤੇ ਬਹੁਤ ਵਧੀਆ ਲੱਗਦਾ ਹੈਗਾ। ਅਤੇ ਆਪ ਵੀਰਾ ਹੁਣ ਗਿਆ ਹੋਇਆ ਹੈਗਾ ਗੁਰੂ ਗੁਰ ਗੁਰਦੁਆਰਾ ਸਾਹਿਬ ਦੀ, ਸੌਰੀ ਗੁਰਦੁਆਰਾ ਸਾਹਿਬ ਦੀ ਯਾਤਰਾ 'ਤੇ। ਅਤੇ ਮੈਂ ਵੀ ਉਹਨੇ ਬਲੌਗ ਦੇਖਦਾ, ਬਹੁਤ ਵਧੀਆ ਲੱਗਦੇ ਨੇਗੇ, ਹਰ ਵਕਤ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਨੇ ਅਤੇ ਬਹੁਤ ਪਿਆਰੀ ਬੋਲੀ ਹੈ ਵੀਰੇ ਦੀ, ਬਹੁਤ ਵਧੀਆ ਲੱਗਦੇ ਨੇ ਬਲੌਗ ਉਹਨਾਂ ਦੇ। ਅਤੇ ਤੁਸੀਂ ਵੀ ਜ਼ਰੂਰ ਦੇਖਿਆ ਕਰੋ ਅਤੇ ਫੋਲੋ ਕਰੋ ਉਹਨਾਂ ਨੂੰ, ਚੈਨਲ ਸਬਸਕ੍ਰਾਈਬ ਕਰੋ ਅਤੇ ਆਪਣਾ ਵੀ ਨਾਲ ਹੀ ਕਰ ਲਿਓ ਜਿਹੜੇ ਨਵੇਂ ਜੁੜਦੇ ਨੇਗੇ। ਅਤੇ ਅਗਲਾ ਕਮੈਂਟ ਆਪਾਂ ਨੂੰ ਆਏਗਾ ਜੀ ਗੁਰੀ ਭੁੱਲਰ, ਇਹਨਾਂ ਨੇ ਪਹਿਲੀ ਵਾਰ ਆਪਣੇ ਬਲੌਗ 'ਤੇ ਕਮੈਂਟ ਕੀਤਾ, ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਅਤੇ ਤੁਸੀਂ ਵੀ ਵਧੀਆ ਕਮੈਂਟ ਕੀਤਾ।
ਤੇ ਚਲੋ ਜੋ ਵੀ ਐ ਨਾ, ਬਹੁਤ ਵਧੀਆ ਲੱਗਦਾ ਜਦੋਂ ਕਮੈਂਟ ਆਉਂਦੇ ਨੇ, ਤੇ ਇੱਦਾਂ ਹੀ ਕਮੈਂਟ ਕਰਦੇ ਰਹੋ ਪਲੀਜ਼ ਜ਼ਰੂਰ। ਤੇ ਬਾਕੀ ਬਲੌਗ ਹੁਣ ਗਰਮੀ ਕਰਕੇ ਥੋੜ੍ਹਾ ਜਿਹਾ ਘੱਟ ਸ਼ੂਟ ਹੁੰਦਾ, ਤੇ ਕਿਉਂਕਿ ਗਰਮੀ ਬਹੁਤ ਜ਼ਿਆਦਾ ਕੱਲ੍ਹ ਦੀ ਪੈ ਰਹੀ ਹੈਗੀ, ਝੱਲੀ ਨਹੀਂ ਜਾਂਦੀ ਜਾਣੀ ਮੇਰੇ ਤੋਂ ਤਾਂ ਇੰਨੀ ਜ਼ਿਆਦਾ ਗਰਮੀ, ਬਹੁਤ ਮੁਸ਼ਕਿਲ ਲੱਗਦੀ। ਚਲੋ ਸਾਰਿਆਂ ਲਈ ਮੁਸ਼ਕਿਲ ਹੈ, ਪਰ ਆਪਾਂ ਫੇਰ ਵੀ ਕਹਿੰਦੇ ਵੀ ਧੰਨ ਨੇ ਜਿਹੜੇ ਹੈ ਨਾ ਕੰਮ ਕਰਦੇ ਨੇ, ਮਜ਼ਦੂਰੀਆਂ ਕਰਦੇ ਨੇ ਹੈ ਨਾ, ਤੇ ਧੰਨ ਨੇ ਉਹ ਵਿਚਾਰੇ ਜਿਹੜੇ ਇੰਨਾ ਇੰਨਾ ਖੇਤਾਂ ਦੇ ਵਿੱਚ ਕੰਮ ਕਰਦੇ ਨੇ ਹੁਣ, ਕਿਉਂਕਿ ਝੋਨੇ ਦਾ ਸੀਜ਼ਨ ਸ਼ੁਰੂ ਹੋਣ ਲੱਗ ਗਿਆ, ਤੇ ਖੇਤਾਂ ਦੇ ਵਿੱਚ ਗਰਮ ਪਾਣੀ ਦੇ ਵਿੱਚ, ਗਾਰੇ ਦੇ ਵਿੱਚ ਉਹਨਾਂ ਨੇ ਕੰਮ ਕਰਨਾ ਵਿਚਾਰਿਆਂ ਨੇ, ਤੇ ਬਹੁਤ ਮੁਸ਼ਕਿਲ ਹੈਗਾ। ਤੇ ਦੂਸਰੀ ਗੱਲ, ਚਲੋ ਊਂ ਹਰ ਇੱਕ ਦਾ ਨਾ ਕੰਮ ਆਪੋ ਆਪਣਾ, ਹਰ ਇੱਕ ਨੂੰ ਲੱਗਦਾ ਵੀ ਕਠਿਨ ਹੈ, ਪਰ ਜਿਨ੍ਹਾਂ ਨੇ ਧੁੱਪੇ ਕਰਨਾ ਉਹਨਾਂ ਲਈ ਬਹੁਤ ਮੁਸ਼ਕਿਲ ਹੈਗਾ। ਤੇ ਜਿਹੜੇ ਆਪਣੇ ਵਰਗੇ ਨੇ, ਆਪਾਂ ਤਾਂ ਫਿਰ ਵੀ ਚਲੋ ਪੱਖੇ ਥੱਲੇ ਬੈਠ ਜਾਂਦੇ ਹਾਂ, ਠੰਡਾ ਪਾਣੀ ਪੀਣ ਨੂੰ ਮਿਲ ਜਾਂਦਾ। ਉਹਨਾਂ ਨੂੰ ਤਾਂ ਵਿਚਾਰਿਆਂ ਨੂੰ ਪਾਣੀ ਵੀ ਛੇਤੀ ਠੰਡਾ ਨਹੀਂ ਮਿਲਦਾ, ਗਰਮ ਹੁੰਦਾ ਖੇਤਾਂ ਦੇ ਵਿੱਚ, ਕਿਉਂਕਿ ਅੱਗ ਬਹੁਤ ਪੈ ਰਹੀ ਹੈਗੀ। ਤੇ ਥੋੜ੍ਹਾ ਜਿਹਾ ਰੱਬ ਨੂੰ ਤਰਸ ਕਰਨਾ ਚਾਹੀਦਾ। ਵੈਸੇ ਤਾਂ ਚਲੋ ਉਹਨੂੰ ਸਾਰੇ ਹੀ ਇੱਕੋ ਜਿਹੇ ਨੇ ਰੱਬ ਨੂੰ ਤਾਂ, ਪਰ ਤਰਸ ਕਰਨਾ ਚਾਹੀਦਾ ਨਾ, ਠੰਡੀ ਹਵਾ ਚਲਾ ਦੇ, ਮੀਂਹ ਪਾ ਦੇ, ਤੇ ਉਹਦੇ ਨਾਲ ਕੰਮ ਸੌਖਾ ਹੋ ਜਾਂਦਾ ਤੇ ਜਾਨ ਸੌਖੀ ਹੋ ਜਾਂਦੀ ਹੈ ਕੰਮ ਵਾਲਿਆਂ ਦੀ। ਤੇ ਇੱਦਾਂ ਚਲੋ ਜੋ ਆਪਣੇ ਦਿਮਾਗ 'ਤੇ ਆਪਾਂ ਨਾ ਉਹੀ ਗੱਲ ਕਰਦੇ ਹੁੰਦੇ ਹੈਗੇ। ਹਰ ਇੱਕ ਦਾ ਆਪੋ ਆਪਣਾ ਦਿਮਾਗ ਹੈ, ਕਈਆਂ ਨੂੰ ਮੇਰੀ ਵਧੀਆ ਵੀ ਲੱਗੂ ਤੇ ਕਈਆਂ ਨੂੰ ਨਹੀਂ ਵੀ। ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਬਸ ਸਭ ਨਾਲ ਇੱਦਾਂ ਹੀ ਚਾਹੁੰਦੇ ਹਾਂ ਵੀ ਹਰੇਕ ਬੰਦਾ ਖੁਸ਼ ਹੋਵੇ, ਸੁਖੀ ਹੋਵੇ, ਕਿਸੇ ਦੇ ਹਿੱਸੇ ਕੋਈ ਦੁੱਖ ਨਾ ਆਵੇ। ਵਾਹਿਗੁਰੂ ਸਾਰਿਆਂ 'ਤੇ ਮਿਹਰ ਭਰਿਆ ਹੱਥ ਰੱਖੇ, ਆਪਣੀ ਤਾਂ ਹਮੇਸ਼ਾ ਇਹੀ ਦੁਆ ਹੁੰਦੀ ਹੈ। ਤੇ ਬਾਕੀ ਕੱਪੜੇ ਨਵੇਂ ਆਪਣੀ ਦੁਕਾਨ ਦੇ ਵਿੱਚ ਆ ਗਏ ਨੇ, ਤੇ ਨਵੀਆਂ ਬਹੁਤ ਚੁੰਨੀਆਂ ਆ ਗਈਆਂ, ਕੱਪੜੇ ਆ ਗਏ, ਤੇ ਗਰਮੀਆਂ ਵਾਲੇ ਕੱਪੜੇ ਵਾਜਬ ਰੇਟਾਂ ਦੇ ਉੱਤੇ ਬਹੁਤ ਸੋਹਣੇ ਸੋਹਣੇ ਪਿਆਰੇ ਪਿਆਰੇ ਸੂਟ ਨੇ, ਉਹ ਵੀ ਤੁਹਾਨੂੰ ਦਿਖਾਇਆ ਕਰਾਂਗੇ ਆਪਾਂ ਬਲੌਗ ਦੇ ਵਿੱਚ। ਤੇ ਹਲੇ ਆਪਣਾ ਟਾਈਮ ਥੋੜ੍ਹਾ ਜਿਹਾ ਘੱਟ ਲੱਗ ਰਿਹਾ ਹੈਗਾ, ਜਦ ਵੀ ਟਾਈਮ ਲੱਗਿਆ ਜ਼ਰੂਰ ਦਿਖਾਵਾਂਗੇ। ਤੇ ਭੈਣਾਂ ਨੂੰ ਬੇਨਤੀ, ਜ਼ਰੂਰ ਦੁਕਾਨ 'ਤੇ ਗੇੜਾ ਮਾਰਿਆ ਕਰੋ, ਤੇ ਕੱਪੜਾ ਤੁਹਾਨੂੰ ਬਿਲਕੁਲ ਜਾਇਜ਼ ਰੇਟ ਦੇ ਉੱਤੇ ਮਿਲੂਗਾ, ਵਧੀਆ ਕੱਪੜਾ ਮਿਲੂਗਾ। ਤੇ ਚਲੋ ਜੀ, ਬਾਕੀ ਦੇਖਦੇ ਹਾਂ ਫਿਰ ਆਪਾਂ ਮਿਲਦੇ ਹਾਂ। ਆਪਾਂ ਕਾਫੀ ਅੱਜ ਗੱਲਾਂ ਕਰਕੇ ਨਾਮ ਅਨਾਉਂਸ ਕਰਦੇ ਕਰਦੇ, ਤੇ ਜਦੋਂ ਫਿਰ ਗੱਲ ਚੱਲ ਪੈਂਦੀ ਹੈ ਤਾਂ ਅੱਗੇ ਦੀ ਅੱਗੇ, ਅੱਗੇ ਦੀ ਅੱਗੇ, ਅੱਗੇ ਦੀ ਅੱਗੇ ਆਈ ਜਾਂਦੀਆਂ ਨੇ ਗੱਲਾਂ। ਤੇ ਚਲੋ ਆਪਾਂ ਵੀ ਆਪਣੀ ਫੈਮਿਲੀ ਫੈਮਿਲੀ ਦੇ ਨਾਲ ਵੀ ਟਾਈਮ ਸਪੈਂਡ ਕਰਨਾ ਚੰਗੀ ਜ਼ਰੂਰੀ ਗੱਲ ਹੈਗੀ। ਤੇ YouTube family ਆਪਣੀ, ਫੇਸਬੁੱਕ ਫੈਮਿਲੀ, ਉਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕਰਦੇ ਹਾਂ ਤਾਂ ਵਧੀਆ ਲੱਗਦਾ। ਤੇ ਕਿਸੇ ਨੂੰ ਕੋਈ ਮੇਰੀ ਗੱਲ ਬੁਰੀ ਲੱਗੀ ਤਾਂ ਸੌਰੀ, ਜੇ ਵਧੀਆ ਲੱਗੀਆਂ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਧੰਨਵਾਦ ਜੀ ਸਾਰਿਆਂ ਦਾ। ਲਓ ਜੀ, ਹੁਣ ਵਿਹਲੇ ਬੈਠੇ ਲੱਗੇ ਹਾਂ ਸਬਜ਼ੀ ਸਮਾਰਨ। ਅੱਜ ਬਣਾਉਣੀਆਂ ਨੇ ਆਲੂ ਤੇ ਫਲੀਆਂ। ਫਲੀਆਂ ਕੱਟਤੀਆਂ, ਆਲੂ ਵੀ ਕੱਟ ਤੇ, ਤੇ ਹੁਣ ਰਹਿੰਦਾ ਲਸਣ, ਪਿਆਜ਼ ਤੇ ਟਮਾਟਰ।
ਹੁਣ ਇਹ ਲੱਗਦੇ ਕੱਟਣ। ਦੇਖੋ ਜੀ। ਲਓ ਜੀ, ਸਬਜ਼ੀ ਕਰਤੀ ਰੈਡੀ ਤੇ ਹੁਣ ਆਪਾਂ ਚੱਲਿਆਂਗੇ ਖੇਤ ਨੂੰ, ਕਿਉਂਕਿ ਅੱਜ ਆਪਾਂ ਨੇ ਵਾਹਣ ਦੇ ਵਿੱਚ ਛੱਡਿਆ ਪਾਣੀ ਤੇ ਮੋਟਰ ਚਲਾਈ ਹੈ, ਮਤਲਬ ਝੋਨਾ ਲਾਉਣ ਖਾਤਰ। ਤੇ ਉਹਦੇ ਲਈ ਉਹ ਕਹਿੰਦੇ ਪਹਿਲਾਂ ਮੱਥਾ ਟੇਕਣਾ ਖਵਾਜਾ ਵਲੀ ਦਾ, ਕੜਾਹੀ ਲੈ ਕੇ ਆ। ਤੇ ਮੈਂ ਹੁਣ ਚੱਲਿਆ ਜੀ ਚੌਲਾਂ ਦੀ ਕੜਾਹੀ ਲੈ ਕੇ ਖੇਤ ਨੂੰ, ਤੇ ਫਿਰ ਆਪਾਂ ਮਿਲਦੇ ਹਾਂ ਜੀ ਖੇਤ 'ਚ ਆ ਕੇ, ਨਾ ਤੁਹਾਨੂੰ ਦਿਖਾਵਾਂਗੇ ਉੱਥੇ ਮੱਥਾ ਟੇਕਦੇ ਗੁੱਗੇ ਜਿਹਾ, ਸੌਰੀ ਗੁੱਗਾ ਹੁੰਦਾ ਖਵਾਜਾ ਵਲੀ ਦਾ, ਤੇ ਨਾ ਖਾਵਾਂਗੇ ਕੜਾਹੀ। ਲਓ ਜੀ, ਆਪਾਂ ਆ ਗਏ ਖੇਤ ਹੁਣ, ਤੇ ਹੁਣ ਲੱਗਦੇ ਨੇ ਮੱਥਾ ਟੇਕਣ, ਦਿਖਾਵਾਂਗੇ ਤੁਹਾਨੂੰ ਮੱਥਾ ਟੇਕਦੇ। ਲਓ ਜੀ, ਦੇਖੋ ਮੱਥਾ ਟੇਕਦੇ ਖਵਾਜਾ ਵਲੀ ਦਾ।
ਚਲੋ ਠੀਕ ਹੈ, ਠੀਕ।
ਦੇਖੋ ਜੀ, ਇੰਨੇ ਇੱਧਰ ਖੇਤਾਂ ਦਾ ਵਿਊ।
ਲਿਆ ਉਧਰੋਂ ਬਣਾ ਕੇ ਲਿਆ।
ਦੇਖੋ ਬਾਣੇ ਬਾਹੇ ਹੋਏ ਵਾਹਣ ਕਿੰਨੇ ਸੋਹਣੇ ਲੱਗਦੇ ਨੇ, ਵੱਟਾਂ ਪਾਈਆਂ ਹੋਈਆਂ। ਇੱਧਰ ਟੇਕਦੇ ਨੇ ਮੱਥਾ। ਲਓ ਜੀ, ਖਾ ਲਓ ਬਾਬੇ ਦਾ ਭੋਗ ਹੁਣ ਕੜਾਹੀ। ਅਸੀਂ ਇਹਨੂੰ ਕੜਾਹੀ ਕਹਿੰਦੇ ਆ, ਤੁਹਾਡੇ ਵੱਲ ਕੀ ਕਹਿੰਦੇ ਨੇ ਦੱਸਿਓ। ਲਓ ਜੀ, ਅੱਜ ਖੇਤ ਦੇ ਵਿੱਚ ਹੀ ਆਪਾਂ ਕਰਦੇ ਹਾਂ ਬਲੌਗ the and, ਤੇ ਸ਼ਾਮ ਹੋ ਗਈ, ਦਿਨ ਸਿਪਣ ਵਾਲੀ ਹੈ, ਤੇ ਮਿਲਦੇ ਹਾਂ ਕੱਲ ਨੂੰ ਨਵੇਂ ਬਲੌਗ ਦੇ ਵਿੱਚ। ਉਮੀਦ ਹੈ ਤੁਹਾਨੂੰ ਸਾਡਾ ਅੱਜ ਦਾ ਬਲੌਗ ਪਸੰਦ ਆਊਗਾ, ਤੇ ਬਾਕੀ ਸਵੇਰੇ ਮਿਲਦੇ ਹਾਂ ਜੀ ਨਵੇਂ ਬਲੌਗ ਦੇ ਵਿੱਚ। ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।